ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਾਗ ਰਿੱਝਦਾ ਪਿਆ।
ਤੱਤਾ ਪਿਆ। ਤੂੰ ਵੀ ਰੋਟੀ ਖਾਣੀ ਐ?
ਅੱਜ ਸਪੈਸ਼ਲ ਡੇ ਆ।
ਹਾਂਜੀ, ਮੈਂ ਸੱਚ ਸਾਰੇ ਸੱਚ ਦੀ ਰੋਟੀ ਖਾ ਰਹੀ ਹਾਂ, ਕਿਉਂਕਿ ਜਿਵੇਂ ਤੁਹਾਨੂੰ ਪਿਛਲੀ ਵੀਡੀਓ 'ਚ ਪਤਾ ਲੱਗ ਗਿਆ ਹੋਣਾ ਵੀ ਅਸੀਂ ਕੱਪੜੇ ਲੈਣ ਜਾਣਾ ਏ।
ਹੂੰ, ਤੈਂ ਵੀ ਰੋਟੀ ਖਾਣੀ ਐ?
ਫਿਰ ਕੱਪੜੇ ਲੈਣ ਅਸੀਂ ਕੱਪੜੇ ਲੈਣ ਅਸੀਂ ਅੰਬਾਲੇ ਵਾਲੀ ਸਾਈਡ ਵੱਲ ਜਾਣਾ ਏ ਤੇ ਬੱਸ ਚੜ੍ਹ ਕੇ ਜਾਣਾ ਏ।
ਆ ਨਾ ਸਾਗ ਨਾ ਡੋਲ।
ਸਾਜਰੇ ਹੁਣ ਰੋਟੀ ਪਾਣੀ ਖਾ ਕੇ ਅੱਠ ਵਜੇ ਆ, ਬਸ ਹੁਣ ਜਾ ਰਹੇ ਹਾਂ ਅਸੀਂ, ਤਾਂ ਕਿ ਫਿਰ ਆਪਣਾ ਸਾਜਰੇ ਉੱਥੇ ਕੰਮ ਮੁਕਾਇਆ ਏ। ਨਿਆਣੇ ਘਰਾਂ ਛੱਡੇ ਪਏ ਆ ਫਿਰ, ਤਾਂ ਕਰਕੇ ਇਹ ਇਹ ਵੀ ਫਿਰ ਟਿਕਣ ਨਹੀਂ ਦੇਣਗੇ ਉੱਥੇ ਨਾ। ਇਹ ਇਹ ਤਾਂ ਜਮਾ ਹੀ ਇਹਨੂੰ ਇਹਨੂੰ ਵੀ ਇਸ ਵਾਰ ਘਰ ਛੱਡ ਕੇ ਚੱਲੇ। ਯੂਵੀ ਤਾਂ ਗਿਆ ਨਹੀਂ ਕਦੇ, ਇਹਨੂੰ ਛੱਡ ਕੇ ਚੱਲੇ, ਪਹਿਲਾਂ ਲੈ ਕੇ ਗਏ ਤੇ। ਇਹ ਮੇਰੀ ਰੋਟੀ ਕਿੰਨੀ ਦੇਖ ਰਿਹਾ ਵੀ ਮੰਮਾ ਰੋਟੀ ਕਾਤੇ ਖਾ ਰਹੀ ਆ।
ਅੱਜ ਸਪੈਸ਼ਲ ਡੇ ਆ, ਅੱਜ ਸਪੈਸ਼ਲ ਡੇ ਆ ਕੋਈ।
ਚਲੋ ਜੀ, ਹੁਣ ਮੈਂ ਰੋਟੀ ਖਾ ਲਾ ਵੀ ਫਟਾਫਟ ਚੱਲੀਏ।
ਸਪੈਸ਼ਲ ਡੇ ਤਾਂ ਦੱਸ ਦੋ।
ਕਿਹੜਾ ਸਪੈਸ਼ਲ ਡੇ?
ਸਪੈਸ਼ਲ ਡੇ ਅੱਜ।
ਸਪੈਸ਼ਲ ਡੇ ਤੇਰੀ ਅੱਜ ਮੀਟਿੰਗ ਹੈ, ਮੀਟਿੰਗ 'ਚ ਜਾਣਾ, ਤੇਰੇ ਨੰਬਰ ਪਤਾ ਲੱਗਣਗੇ। ਚੱਲੀਏ,
ਬਸ ਆ ਰਹਿ ਗਈ।
ਚੱਲ ਚੱਲੀਏ ਫਟਾਫਟ। ਰੋਟੀ ਖਾ ਲਈ ਅੱਜ ਨਵੇੜਾ। ਮੈਂ ਕਿਹਾ ਅੱਜ ਅਸੀਂ ਪਹਿਲੀ ਵਾਰ ਅੰਬਾਲੇ ਚੱਲੇ ਆ।
ਉਹ ਤੇ ਵਧੀਆ ਲਿਆਇਓ ਵੀ
ਹਾਂ, ਨਾ ਘਟੀਆ ਲਿਆਇਓ।
ਨਾ ਘਟੀਆ।
ਕਿਤੇ ਕਹਿ ਦੋ ਵਿਆਹ ਸ਼ਾਦੀਆਂ ਵਾਲੇ।
ਹਾਂ,
ਮੈਂ ਤਾਂ ਪ੍ਰਿੰਟਰ ਚੁੰਨੀਆਂ ਦੁੱਖ ਸੁੱਖ ਵਾਲੇ ਲਿਆ ਦਿਓ।
ਠੀਕ ਹੈ। ਦੁੱਖ ਸੁੱਖ ਵਾਲੇ, ਦੁੱਖ ਸੁੱਖ ਵਾਲੇ ਲੈਣੇ, ਪ੍ਰਿੰਟਰ
ਆ ਜਿਹੜੇ ਪਿਛਲੇ ਨੇ ਹੰਡਾ ਲੂੰਗੀ।
ਦੁੱਖ ਸੁੱਖ ਵਾਲੇ ਲੈ ਕੇ ਆਣੇ ਦੇ ਵੀ
ਚੁੰਨੇ ਵਾਲੇ। ਹਾਂ
ਨਹੀਂ,
ਵੀ ਆਉਣ ਜਾਣ ਵਾਲੇ।
ਦੁੱਖ ਚ ਵੀ ਪੈ ਜਾਣ, ਸੁੱਖ ਚ ਵੀ ਪੈ ਜਾਣ।
ਹਾਂ, ਠੀਕ ਹੈ ਠੀਕ
ਚਲੋ ਚੱਲੇ ਅਸੀਂ,
ਆ ਹੁਣ ਜਿਹੜੇ ਪਿਛਲੇ
ਹੈ।
ਆਪਣੀ ਜੇਬ ਖਾਲੀ ਕਰਕੇ ਆਵਾਂਗੇ।
ਨੇ ਮੈਂ ਹੰਡਾ ਦੂੰਗੀ।
ਹੁਣ ਚੱਲੇ ਅਸੀਂ।
ਚਾਹੇ ਪ੍ਰਿੰਟਡ ਚੁੰਨੀ ਵਾਲੇ ਹੋਣ,
ਮੇਰੀ ਵੀਡੀਓ ਚ ਆ ਜਾਂਦਾ ਫਿਰ।
ਹਾਂ,
ਚਾਹੇ ਪ੍ਰਿੰਟਡ ਚੁੰਨੀ ਵਾਲੇ ਹੋਣ।
ਕੌਣ?
ਰੈਂਟਰ ਕੇ ਉਹ ਹੋਣ, ਪਿਓਰ ਦੀਆਂ ਚੁੰਨੀਆਂ ਹੋਣ ਗਾਇਲ।
ਆ ਫਿਰ ਪ੍ਰਿੰਟਡ ਉਹੀ ਆਉਂਦੀਆਂ ਨੇ, ਹੋਰ ਤਰ੍ਹਾਂ ਦੀਆਂ
ਅਸੀਂ ਜ਼ਿਆਦੇ ਉਹ ਵੀ ਨਹੀਂ, ਐਦਾਂ ਦਾ ਲਿਆਵਾਂਗੇ ਵੀ ਵੀ ਪੈ ਸਕੇ, ਆਣੇ ਜਾਣੇ ਨੂੰ ਵੀ ਪੈ
ਯੂਵੀ, ਯੂਵੀ, ਉਰੇ ਆਈ, ਫੋਟੋ ਖਿੱਚੀ ਇੱਕ।
ਹਾਂ, ਆਉਣੇ ਜਾਣੇ ਨੂੰ
ਸਕੇ।
ਹਾਂ, ਵਿੱਚ ਬਹਿ ਜੂ।
ਲਾਈਨਿੰਗ ਦਾ ਲਾਈਨਿੰਗ ਦਾ ਨਾ ਲਾ,
ਵੀ ਚਾਰ ਬੰਦਿਆਂ ਮੈਂ ਸੋਹਣਾ ਲੱਗੇ ਪਾਇਆ ਵਾ।
ਓਕੇ, ਕਿਉਂਕਿ ਚੱਕਰੀਆਂ ਚੁੱਕਰੀਆਂ ਦਾ ਹੁਣ ਹੀ ਲਿਆਣੇ ਨਾ ਫਿਰ,
ਲਾਈਨਿੰਗ ਦਾ ਲਾਹਾ ਨਾ ਕਰਿਓ।
ਹਾਂ, ਲਾਈਨ ਲਾਈਨ ਵਾਲੇ ਨਾ ਲਿਆਇਓ।
ਨਾ ਲਾਈਨਿੰਗ ਵਾਲੇ ਨੇ। ਠੀਕ ਹੈ, ਬਸ
ਇੱਕੇ ਲੱਗ ਉਹ ਹੋਈ ਆ।
ਮੁਰਲੀ ਮੁਰਲੀ ਮੂਰੇ ਪਾਸੇ ਨੂੰ ਚਲੇ ਜਾਈ।
ਹਾਂ, ਆਜੋ।
ਵਲੌਗ ਹੈ। ਹੱਸ ਰਹੀ ਤੀ। ਚੱਲ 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 ਚੱਲ, ਮੂਰੇ ਨੂੰ ਆ ਜਾ, ਮੂਰੇ ਨੂੰ ਆ ਜਾ, ਆ ਜਾ। ਚਲੋ
ਵੀਰ ਜੀ ਖੜਨੇ
ਧੁੱਪ ਆਈ ਜਾਊਗੀ।
ਆ ਜਾ ਮਨ।
ਆ ਜਾ। ਅਸੀਂ ਆਪਣੇ ਟਿਕਾਣੇ ਤੇ ਪਹੁੰਚ ਗਏ ਤੇ ਇੱਧਰ ਅਸੀਂ ਸੂਟ ਦੇਖ ਰਹੇ ਹਾਂ। ਆਹ ਦੇਖੋ, ਸਾਰੀਆਂ ਚਾਦਰਾਂ ਰੁਲੀਆਂ ਪਈਆਂ ਨੇ।
ਆ ਵੈਲਵਟ ਦਾ ਢੇਰ ਆ ਸਿਮਰ ਰੁਲ ਰਹੀ ਆ, ਜਿਹੜੀ ਇੰਨੀ ਫੇਮਸ ਹੋਈ ਦੀ।
ਆ ਵੈਲਵਟ ਇੱਧਰ ਸ਼ਿਮਰ ਰੁਲ ਰਹੀ ਆ, ਜਿਹੜੀ ਕਿੰਨੀ ਫੇਮਸ ਹੋਈ ਆ, ਇੱਥੇ ਰੁਲ ਰਹੀ ਹੈ। ਬੁਲਾਇਆ ਉਹਨਾਂ ਨੂੰ ਵੀ ਆ ਜਾਓ, ਦਿਖਾ ਦਿਓ ਸਾਨੂੰ ਕੱਪੜ ਸੂਟ। ਵੀਡੀਓ
ਮੰਦੇ ਪ੍ਰਿੰਟ ਵਾਲੇ ਸੂਟ ਕਿੰਨੇ ਸੋਹਣੇ ਨੇ।
ਰੇਟ ਵੀ ਇਹਨਾਂ ਦੇ ਸਾਰਿਆਂ ਦੇ ਬਿਲਕੁਲ ਸਹੀ ਆ।
ਕੀ ਕਹਿ ਰਹੇ ਨੇ ਉਹ ਵੀ ਵੀਡੀਓ ਬਣ ਰਹੀ ਸੀ।
ਵੀਡੀਓ ਬਣਾ ਰਹੇ ਆ ਸੂਟ। ਓਕੇ।
ਹੈਂਡ ਵਰਕ ਦਾ ਇੰਨਾ ਅੱਛਾ ਲੱਗ ਰਿਹਾ।
ਕੱਪੜੇ ਤਾਂ ਸਾਰੇ ਵਧੀਆ ਦੇਖਣ ਜੀ ਕਰੇ ਉਹ ਵੀ ਲੈ ਲਿਆ ਹੋਵੇ।
ਧੱਕੇ ਦਾ ਹੀ ਪਾਸਾ।
ਚੁੰਨੀ ਇੰਨੀ ਅੱਛੀ ਹੈ ਇਹਦੀ।
ਦਿਖਾਇਓ।
ਚੁੰਨੀ।
ਆ ਦਿਖਾ ਦੋ।
ਹਾਂ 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 ਠੀਕ ਹੈ।
ਆਪੇ ਫਿਰ ਉਰੇ ਢੇਰ ਲੱਗ। ਚੱਲ ਖੋਲ ਲੈ ਫਿਰ, ਖੋਲ ਲੈ। ਆਪੇ ਖੋਲਾਂਗੇ ਹੁਣ ਤਾਂ ਅਸੀਂ।
ਠੀਕ ਹੈ ਠੀਕ ਹੈ।
ਇੱਕ ਉਹ ਹੈ ਰਾਣੀ ਜਾ ਇੱਕ ਨਾਲ ਕਈ
ਠੀਕ ਹੈ।
ਉਹ ਚਾਚਾ ਯਾਰ ਯਕੀਨ ਨਹੀਂ ਕਰਦੇ, ਇਹ ਯਕੀਨ ਨਹੀਂ ਕਰਦੇ, ਯਕੀਨ।
ਚੁੰਨੀ ਐਸੀ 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 ਚੁੰਨੀਆਂ।
ਇਹ ਕਿੰਨੇ ਦਾ?
ਹੋਰ ਕਿਹੜਾ ਕਰਿਆ
ਸ਼ੁਰੂ ਕਰੀ ਹੋਈ ਹੈ ਮੇਰੀ।
ਐਦਾਂ ਦੇ ਵੀ ਰੰਗ ਸੋਹਣੇ ਆ।
ਹਾਂ ਵੀ ਸੋਹਣਾ। ਹਾਂ,
ਹਾਂ, ਇੱਧਰ ਇੱਧਰ ਕੱਢ ਰਹੇ ਆ ਅਸੀਂ ਸਾਰੇ।
ਸਾਡੀ ਦੋਨਾਂ ਦੀ ਬਣਾਉਣ ਵਾਲਾ ਕੋਈ ਨਹੀਂ। ਤੁਸੀਂ ਵਿਹਲੇ ਬੈਠੇ ਸਾਡੀ ਵੀਡੀਓ ਬਣਾ ਦਿਓ।
ਵਿਹਲੇ ਬੈਠਣ ਨਾਲੋਂ ਸੂਟ ਕੱਢ ਲਓ ਆਪਣੇ।
ਲੈ ਨਹੀਂ ਹੁੰਦੇ ਆਪਣੇ ਇਹ ਹੁੰਦੇ ਜਾਂ ਦੂਏ ਆਪ।
ਵੀਡੀਓ ਥੋੜੀ ਜਿਹੀ ਬਣਾ ਲਓ।
ਬਾਅਦ 'ਚ।
ਆ ਵੀਰੇ ਆ ਦਿਖਾਈ। ਹਾਂ ਆਲਾ ਕੱਢੋ।
ਕਲਿੱਕ ਕਰ ਦੋ।
ਇੱਧਰ
ਮੈਂ ਕੈਮਰਾਮੈਨ ਫੜਾਤਾ।
ਵਿਹਲੇ ਬੈਠਣ ਨਾਲੋਂ ਆਪਣੇ ਸੂਟ ਕੱਢ।
ਕਹਿੰਦਾ ਸਾਡਾ ਨਾ ਬਣਾਇਓ, ਤੁਸੀਂ ਫੇਮਸ ਹੋ ਜਾਓਗੇ।
ਇੱਧਰ ਇੱਧਰ
ਮੈਂ ਲਾਇਆ ਤਾਂ ਹੈਗਾ।
ਕਿਹੜਾ ਆਹ ਵਾਲਾ ਜੀ?
ਕਿੰਨੇ ਦਾ?
ਇਕੱਠੇ ਕੱਢ ਕੇ ਰੱਖ ਲੈਂਦੇ ਆ, ਫਿਰ ਬਾਅਦ ਚ ਪਸੰਦ ਕਰ ਲਾਂਗੇ ਹਨਾ।
ਹਾਂ
ਅਸੀਂ ਆਪਣੇ ਸੂਟ ਆਪ ਕੱਢ ਰਹੇ ਆ।
ਹਾਂ, ਹੈ ਵੀ ਸੋਹਣੇ ਨੇ।
ਐਦਾਂ ਦੇ ਵੀ ਕੱਢ ਲੈਂਦੇ।
ਸੂਟ ਘੈਂਟ ਆ ਵਾਲਾ ਤਾਂ।
ਹਾਂ।
ਇਹ ਆਇਆ ਅਠਾਰਾਂ ਸੌ ਪਚਾਨਵੇਂ।
ਕਿੰਨੇ ਦਾ ਦੇਣਾ ਤੁਸੀਂ? ਅਠਾਰਾਂ ਸੌ ਪਚਾਨਵੇਂ ਦਾ ਜੀ।
ਬਾਕੀ ਪਤਾ ਕਰ ਲੈਂਦੇ ਆ, ਕੋਈ ਬੜੀ ਗੱਲ ਨਹੀਂ।
ਤੁਸੀਂ ਤਾਂ ਬਾਅਦ ਚੋਂ ਕਹਿ ਦਿਆ ਕਰੋ ਇੰਨੇ ਦਾ ਨਹੀਂ ਇੰਨੇ ਦਾ ਤਾਂ।
ਇਹਦੇ ਪਹੁੰਚੇ ਪਹੁੰਚੇ ਮੈਂ ਰੈੱਡ ਰਹਿਣ ਦੇ ਮੈਂ
ਆ ਕੇ ਚੈੱਕ ਕਰ ਲੈਂਦੇ ਆ ਜੀ, ਤੁਸੀਂ ਕਹਿੰਦੇ ਆ।
ਇਹ ਦੀ
ਉਰੇ ਗਾਹ ਪੂਰਾ ਪਾ ਰੱਖਿਆ, ਭੀੜ ਹੋ ਰਹੀ ਆ ਹੌਲੀ ਹੌਲੀ ਸ਼ੁਰੂ, ਕਿਉਂਕਿ ਜਿਵੇਂ ਐਦਾਂ ਦੇ ਵੀ ਸੂਟ ਹੈ ਨਾ ਉਰੇ, ਮਤਲਬ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਸੌ ਦੇ ਤੱਕ ਰੇਂਜ ਹੈ ਇਹਨਾਂ ਦੀ, ਇਹ ਤੋਂ ਉੱਪਰ ਨਹੀਂ ਹੈਗੀ।
ਲੈ ਭੈਣ ਖਿੱਚ ਲਈ ਉਹਨੂੰ।
ਚੁੰਨੀ ਬਹੁਤ ਵਧੀਆ ਇਹਨਾਂ ਦੀਆਂ ਚੁਨਾਨ ਦੀਆਂ, ਕੋਈ ਟੈਬੀ ਸਿਲਕ ਆ ਹਨਾ।
ਹਾਂ ਵੀ ਸੋਹਣਾ ਲੱਗ ਰਿਹਾ ਮੈਨੂੰ।
ਆਹ ਸੋਹਣਾ ਹਨਾ, ਸੋਹਣਾ ਲੱਗ ਰਿਹਾ।
ਸੋਹਣਾ ਲੱਗ ਰਿਹਾ। ਦੇਖਿਓ ਇੱਕ ਵਾਰ।
ਮੈਂ ਦੇਖਦੀ ਹਾਂ, ਖੋਲ ਕੇ ਦੇਖਦੀ ਹਾਂ। ਆਹ ਬਲੈਕ ਕਲਰ ਦਾ ਇੱਕ ਮੈਨੂੰ ਆ ਮੈਨੂੰ ਆਹ ਬਹੁਤ ਸੋਹਣਾ ਲੱਗਿਆ, ਤਾਂ ਬਸ ਇਹਦਾ ਆਹ ਗਲਾ ਆ ਗਿਆ, ਇਸ ਕਰਕੇ ਅਸੀਂ ਆਹ ਆਪਣੀ ਸਾਸੂ ਮਾਂ ਜੋਗਾ ਨਹੀਂ ਲੈ ਸਕਦੇ।
ਬਲੈਕ ਤਾਂ ਪਾਣਾ ਨਹੀਂ ਮੰਮੀ ਨੇ। ਇਹ ਹੈ ਮੇਰੇ ਕੋਲ ਹੈ ਤਾਂ ਹੈਗਾ।
ਤੇਰੇ ਕੋਲ ਹੈਗਾ ਨਾ, ਪਰ ਮੈਨੂੰ ਬਹੁਤ ਪਸੰਦ ਹੈ। ਬਾਅਦ ਚ ਮੈਂ ਆਪਣੇ ਜੋਗਾ ਦੇਖੂੰਗੀ, ਆਹ ਦੇਖੂੰਗੀ ਬਾਅਦ ਚ, ਕਿਆ ਪਤਾ ਇਹ ਤੋਂ ਵਧੀਆ ਮਿਲ ਜੇ ਹਨਾ। ਐਦਾਂ ਐਨੇ ਕੁ ਰੇਟ ਤੱਕ ਦਿਖਾ ਦਿਓ।
ਇਸ ਤਾਂ ਇੰਨੀ ਕੁ ਰੇਂਜ ਸਾਨੂੰ ਹੋਰ ਦਿਖਾ ਦਿਓ।
ਪਤਾ ਨਹੀਂ ਉਹ ਕਿੱਧਰ ਲੰਘ ਗਏ, ਤੁਸੀਂ ਹੋ ਸੀਗੇ।
ਇੱਕ ਤਾਂ ਸਿਲੈਕਟ ਕਰ ਲਿਆ ਸੀ।
ਹਾਂ, ਆਹ ਸਾਈਡ ਤੇ ਰੱਖ ਲੈਂਦੇ ਆ। ਸੂਟ ਬਹੁਤ ਵਧੀਆ, ਮਸ਼ਲੀਨ ਦਾ ਦੁਪੱਟਾ ਹੈ, ਨੌ ਸੌ ਦਾ ਰੇਟ ਹੈ ਇਹਦਾ।
ਹਾਂ, ਸੋਹਣਾ ਦੁਪੱਟਾ।
ਬਹੁਤ ਸੋਹਣਾ ਸੂਟ ਆ। ਬਾਕੀ ਪੂਰਾ ਖਿਲਾ ਕੇ ਦੇਖ ਲਾਂਗੇ। ਭੀੜ ਬਹੁਤ ਹੋ ਰਹੀ ਹੈ ਇੱਥੇ ਤਿਉਹਾਰਾਂ ਕਰਕੇ। ਰੇਟ ਬਹੁਤ ਜ਼ਿਆਦਾ ਵਧੀਆ ਹੈ ਹਨਾ।
ਸਸਤੇ ਨੇ, ਮਤਲਬ ਆਪਣੇ ਲੈਵਲ ਦੇ ਨੇ।
ਠੀਕ ਹੈ, ਲੈਣ ਜੋਗੇ ਹੈ ਨੇ ਵੀ ਅਸੀਂ ਲੈ ਲਈਏ, ਵੀ ਐ ਨੀ ਸਾਨੂੰ ਸ਼ੌਕ ਜਿਹਾ ਲੱਗੂਗਾ ਸੁਣ ਕੇ।
ਹਾਂ,
ਜਦ ਕੋਟਨ ਦਾ ਸੂਟ ਆ, ਨਾਲ ਪ੍ਰਿੰਟ ਚੁੰਨੀ ਹੈ।
ਜਿਹੜੇ ਹਜੇ ਨਾਲੇ ਸਾਲ ਕੁ ਤੱਕ ਆਉਣਗੇ, ਉਹ ਉਰੇ ਪਹਿਲਾਂ ਹੀ ਮਿਲ ਜਾਣਗੇ ਸੂਟ। ਅੱਠ ਸੌ ਪਚਾਨਵੇਂ।
ਅੱਠ ਸੌ ਪਚਾਨਵੇਂ।
ਕਾਟਨ ਦਾ ਦੁਪੱਟਾ।
ਕਾਟਨ ਦਾ ਦੁਪੱਟਾ ਹੈ। ਦੁਪੱਟਾ ਕਾਟਨ ਦਾ ਨਾ ਹੋਵੇ।
ਕਾਟਨ ਚਨੌਨ ਚੱਲ ਜੂ ਦੁਪੱਟਾ,
ਹਾਂ, ਚਨੌਨ
ਹਾਂ ਚਲੋ ਤਾਂ ਦਿਖਾ
ਮਸਲੀਨ ਚੱਲ ਜੂ ਦੁਪੱਟਾ।
ਫੈਬੀ ਸਿਲਕ ਵੀ ਚੱਲ ਜੂਗਾ।
ਦੇ ਦਾਂ ਬਾਰਾਂ ਸੌ ਤੱਕ ਦੇ ਦਾਂ ਪੀਸ ਇੱਕੋ।
ਬਾਰਾਂ
ਦਿਖਾ ਦੋ। ਹਾਂ, ਦਿਖਾ ਤਾਂ ਦੋ ਹਨਾ।
ਬਹੁਤ ਵਧੀਆ ਹੈ, ਰੇਟ ਵੀ ਬਹੁਤ ਵਧੀਆ ਨੇ।
ਕੋਠੀਆਂ ਦਾ ਕੱਪੜਾ, ਦੁਪੱਟਾ ਵੀ ਖੁੱਲਾ ਡੁੱਲਾ ਔਰ ਕੱਪੜਾ ਵੀ ਛੇ ਮੀਟਰ ਤਕਰੀਬ ਹੁੰਦੇ ਨੇ ਇਹਨਾਂ ਦੇ। ਦੋ ਕਲਰ ਆ, ਦੋਨੇ ਸਰਦਾਰੀ। ਮੈਂ ਕਹਿੰਦਾ ਲੈਣੇ ਆ।
ਤੁਸੀਂ ਬਣਾਈ ਜਾਂਦੀ, ਦੇਖੀ ਜਾਂਦੀ ਆ।
ਹਲੋ, ਦੂਜਾ ਕਲਰ ਵੀ ਦਿਖਾਣਾ ਇਹਦਾ।
ਤੂੰ ਦੇਖ।
ਦੋਨੇ ਕਲਰ ਪੰਦਰਾਂ ਸੌ ਪਚਾਨਵੇਂ ਦਾ ਲੱਗੂਗਾ ਸੂਟ ਇਹ ਵਾਲਾ।
ਦੇਖੋ ਆ ਵੀ ਸੋਹਣਾ। ਪੰਦਰਾਂ ਸੌ ਪਚਾਨਵੇਂ ਦਾ।
ਹੂੰ ਬਾਹਰ ਇਹ ਬਾਈ ਸੌ ਦਾ ਮਿਲ ਜਾਂਦਾ।
ਸਾਢੇ ਬਾਈ ਦੀ ਵੀ ਗਾਰੰਟੀ ਆ, ਦੋ ਦੋ ਹਜ਼ਾਰ ਦੀ ਇਹਨਾਂ ਦੀ ਸੂਟਾਂ ਦੀ। ਦੋਨੇ ਕਲਰ ਸਰਦਾਰੀ, ਛੱਡਣ ਵਾਲਾ ਦੋਨਾਂ 'ਚ ਕੋਈ ਕਲਰ ਨਹੀਂਗਾ ਵੀ ਜਿਹੜਾ ਛੱਡ ਦਈਏ।
ਇਹ ਤੁਸੀਂ ਉਧਰ ਸਟੋਰ ਚ ਲੈ ਕੇ ਆਏ ਹੋ? ਮੈਂ ਆਪਸ ਹਾਂ।
ਨਾ, ਉਰੀ ਲੱਭ ਲੱਭ ਕੇ ਲਿਆਉਂਦੇ ਆ ਬਸ।
ਸਾਨੂੰ ਮਾਲ ਪਤਾ ਕਿੱਥੇ ਕਿੱਥੇ ਲੱਗਿਆ ਹੁੰਦਾ ਸਾਨੂੰ।
ਹੋਰ ਇਹਨਾਂ ਨੂੰ ਪਤਾ ਹੈ।
ਅਸੀਂ ਰਾਤ ਨੂੰ ਮਾਲ ਲਗਾ ਕੇ ਆਣਾ।
ਹਾਂ,
ਉਹ ਮਾਲ ਇਹਨੇ ਦਾ ਬੈਠਣਾ ਸਾਡੇ ਅੰਡਰ ਆ ਮਾਲ, ਅਸੀਂ ਲਗਾ
ਹਾਲੇ ਅਸੀਂ ਪਹਿਲਾਂ ਸੀ ਮੇਰੀ ਸਾਡੀ
ਅਸੀਂ ਹਮੇਸ਼ਾ ਉਰੀ ਆਉਂਦੇ ਆ ਪਟਿਆਲੇ ਤੋਂ।
ਪਤਾ
ਪਟਿਆਲੇ ਤੋਂ। ਇਹ ਵੀ ਸੋਹਣਾ।
ਪਟਿਆਲੇ ਤੋਂ ਨੇ ਵੀ?
ਹਾਂਜੀ,
ਪਟਿਆਲੇ ਤੋਂ।
ਅੱਛਾ, ਮੈਂ
ਹੁਣ ਇਹ ਵੇਖੋ, ਦੋਨੇ ਕਲਰ ਵਧੀਆ ਵਾ।
ਦੋਨੇ ਕਲਰ ਵਧੀਆ।
ਕੱਪੜੇ ਵਾਸਤੇ ਸਪੈਸ਼ਲ ਹੈ।
ਇਹ ਨਹੀਂਗਾ ਦੋਨਾਂ ਵੀ ਉਹ ਛੱਡਦੀ ਆ।
ਹਾਂਜੀ।
ਹੁਣ ਕਿ ਡਾਰਕ ਕਲਰ ਕਹਿੰਦੇ, ਡਾਰਕ ਕਲਰ
ਬੀ ਐਲ ਐਮ ਦਾ ਪੀਸ ਆ ਲੋ, ਆ ਟੈਗ ਲੱਗਿਆ, ਉਹ ਟੈਗ ਪੜ੍ਹ ਲਓ ਚਾਹੇ ਪਹਿਲੇ।
ਡਾਰਕ
ਹਾਂਜੀ, ਇੱਧਰ ਹੋਊਗਾ।
ਪਿਓਰ ਦਾ ਦੁਪੱਟਾ ਇਹ ਨਹੀਂਗਾ। ਬੀ ਐਲ ਐਮ ਲਿਖਿਆ ਨਾ ਜੀ ਭੈਣੇ,
ਤਮੰਨਾ।
ਆਊਗਾ ਨੈਕ ਦੇ ਵਿੱਚ ਐਟਮਾ
ਤਮੰਨਾ।
ਆਮ ਚੀਜ਼ ਨਹੀਂ ਦੇ ਰਿਹਾ ਮੈਂ।
ਮਸਲੀਨ ਦੇ ਵਿੱਚ।
ਹਰਸ਼ ਸਿੰਗਲ ਪੀਸ ਆ ਵੀਰੇ, ਕੀ ਲਾਦਾ ਹਰਸ਼? ਬੀ ਐਲ ਐਮ ਦਾ ਸਿੰਗਲ ਚਿਕਨ ਪੰਦਰਾਂ ਰੁਪਏ
ਜੋ ਤਾਂ ਗਰਮੀ ਕਾਟਨ ਲੈਣੇ ਫਿਰ ਇਦਾਂ ਦਿਖਾਣਾ, ਗਰਮੀ ਮੈਂ ਕਾਟਨ ਦਿਖਾਣ ਲੱਗਾ, ਤੁਸੀਂ ਕਹਿੰਦੇ ਕਰੀਬ ਦਿਖਾ ਦੇ, ਮੈਂ ਤਾਂ ਲੈ ਕੇ ਆਇਆ।
ਸੱਤ ਸੌ ਪਚਾਨਵੇਂ।
ਬਾਰਾਂ ਦੀ ਗਾਰੰਟੀ ਹੈ, ਤੇਰਾਂ ਦੀ।
ਤਮੰਨਾ ਦਾ।
ਸਰਦਾਰੀ ਕਲਰ ਦੇਖੋ ਕਿੰਨਾ ਡਿਫਿਕਲਟ
ਇਹ ਕਾਟਨ ਦੀਆਂ ਲੈਣੇ ਨਾ,
ਵਧੀਆ ਲੱਗ ਰਿਹਾ ਨਾ ਵੀ।
ਕੱਪੜਾ।
ਇਹ 'ਚ ਦੋ ਤਿੰਨ।
ਹੁਣ ਅਸੀਂ ਪਹਿਲੀ ਸ਼ੋਪ ਛੱਡ ਕੇ ਨਾ ਦੂਈ ਤੀਹ ਵਾਰ ਆਏ ਆ ਇੱਧਰ।
ਤੀਹ ਵਾਰ ਆਏ ਉਰੇ, ਉਧਰੋਂ ਤਾਂ ਕਰਿਆ ਹੀ ਸ਼ਾਪਿੰਗ।
ਹੁਣ ਅਸੀਂ ਇੱਧਰੋਂ ਸੂਟ ਦੇਖਿਆ, ਦੇਖੋ ਕਿੰਨਾ ਢੇਰ ਲੱਗ ਗਿਆ। ਫਰੋਲ ਫਰੋਲ ਕੇ ਅਸੀਂ ਸਿੱਟੀ ਜਾਂਦੇ ਨੇ।
ਵਾਹ,
ਚੁੰਨੀ ਕਿਤੇ ਪਈ ਹੈ, ਸਲਵਾਰ ਕਿਤੇ ਪਈ ਹੈ, ਸੂਟ ਕਿਤੇ ਪਈ ਆ।
ਲੱਭਦੇ ਨਹੀਂ ਹੈਗੇ।
ਕੁਛ ਨਹੀਂ।
ਉਹ ਆਪਾਂ ਨੂੰ ਮੋਰਨੀ ਵਾਲਾ ਆ ਗਿਆ। ਇੱਕ ਆਹ ਡਿਜ਼ਾਈਨ ਆਊਗਾ ਨੂਰ ਵੀਰੇ, ਆ ਵੀ ਉੱਨੀ ਨੱਬੇ ਆ ਨਾ। ਹਾਂ, ਇੱਕ ਆਹ ਡਿਜ਼ਾਈਨ ਆ ਜੂਗਾ ਨੌ ਸੌ ਪਚਾਨਵੇਂ ਦਾ। ਦੇਖੋ ਡਿਜ਼ਾਈਨ ਕਿੰਨਾ ਸੋਹਣਾ ਤੇ ਮੋਰਨੀ ਦਾ ਟ੍ਰੈਂਡ ਬਹੁਤ ਚੱਲ ਰਿਹਾ ਹੁਣ।
ਲਓ ਜੀ, ਅਸੀਂ ਇੱਥੇ ਪਹੁੰਚ ਗਏ ਬੱਸ ਅੱਡੇ। ਇਹ ਹੁਣ ਪਾਣੀ ਪੀਣ ਆਏ ਆ, ਪਾਣੀ ਦੀ ਇੰਨੀ ਅੱਗ ਲੱਗ ਰਹੀ ਹੈ ਨਾ। ਹੁਣ ਅਸੀਂ ਬਰਗਰ ਖਾਏ ਆ ਇੱਥੇ। ਅਹ ਤੂੰ ਜਾਇਆ
ਲੈਂਦੇ ਤਾਂ ਨਹੀਂ ਉਰੇ?
ਲੈਣਗੇ, ਹਰ ਅੱਡੇ ਤੇ ਉਹ ਲੈਣਗੇ।
ਉਹ ਤਾਂ ਹੀ ਜਾ ਰਹੇ ਨੇ ਪੈਸੇ।
ਲਓ ਜੀ, ਅਸੀਂ ਹੁਣ ਸੂਟ ਲਿਆ ਏ ਤੇ ਸੂਟ ਹੁਣ ਮੈਂ ਮੈਂ ਜਿਹੜੇ ਮੈਂ ਮਤਲਬ ਅਸੀਂ ਦੋਨੇ ਲੈ ਕੇ ਆਈਆਂ, ਉਹ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਸੀ ਆਪਣੀ ਆਪਣੀ ਵੀਡੀਓ 'ਚ ਚੈਨਲਾਂ ਤੇ ਪਾਉਂਗੀ ਆ। ਜਿਹੜੇ ਮੈਂ ਲੈ ਕੇ ਆਈ ਹਾਂ ਹੁਣ ਉਹ ਮੈਂ ਮੰਮੀ ਹਰ ਬੀਬੀ ਨੂੰ ਦੋਹਾਂ ਨੂੰ ਦਿਖਾ ਰਹੀ ਹਾਂ, ਵਿੱਚੇ ਚੱਕਰੀਆਂ ਦਾ ਵਿੱਚੇ ਮੇਰੇ ਜਿਹੜੇ ਹਨਾ ਲੈ ਕੇ ਆਏ ਆ। ਫਿਰ ਰੋਜ਼ ਰੋਜ਼ ਐਡੀ ਦੂਰ ਜਾਇਆ ਨਹੀਂ ਜਾਂਦਾ, ਤਾਂ ਕਰਕੇ ਫਿਰ ਅਸੀਂ ਸਾਰੇ ਹੁਣ ਇਕੱਠੇ ਚੱਕ ਲਿਆਏ ਆਪਣੇ। ਤੇ ਸਭ ਤੋਂ ਪਹਿਲਾਂ ਕਿਹੜਾ ਦਿਖਾਵਾਂ? ਸਭ ਤੋਂ ਪਹਿਲਾਂ ਜਿਹੜਾ ਸਭ ਤੋਂ ਸਸਤਾ ਉਹ ਦਿਖਾਉਂਗੀ, ਉਹ ਵੀ ਜਿਹੜਾ ਆਉਣ ਵੇਲੇ ਚੱਕੀ, ਫਿਰ ਤੁਸੀਂ ਕਹੋਗੇ ਵੀ ਚਿੱਟੇ ਮਿੱਟਾ ਲਿਆਈ।
ਕੋਈ ਰੰਗਦਾਰ ਚੱਕ ਲੈਂਦੇ।
ਕਾਟਨ ਦੇ ਸੂਟ ਹੀ ਨਹੀਂ ਤੇ ਉੱਥੇ ਬਚੇ ਵੇ, ਕਿਉਂਕਿ ਗਰਮੀਆਂ ਦਾ ਮਾਲ ਕਹਿੰਦੇ ਖਤਮ ਹੋ ਗਿਆ ਸਾਰਾ। ਆ ਆ ਸਾਢੇ ਚਾਰ ਸੌ ਦਾ ਸੂਟ ਹੈ, ਫਟਦਾ ਨਹੀਂ ਹੈਗਾ।
ਆ
ਇਸ ਵਾਰ ਇਹ ਸਾਢੇ ਚਾਰ ਸੌ ਦਾ ਲਿਆਈ ਆ, ਹੁਣ ਮੈਂ ਸਾਢੇ ਤਿੰਨ ਸੌ ਵਾਲਾ ਨਹੀਂ ਲਿਆਈ।
ਉਹਦੇ ਕਾਫੀ ਕਿੱਥੇ ਪਈ ਤੀ?
ਉੱਥੇ ਪਈ ਆ ਕੱਪਾਂ ਕੋਲ।
ਕੱਪ ਹੈ ਤਾਂ ਹੈ
ਦੋ ਦੋਆਂ ਚ।
ਸਾਢੇ ਇੱਕ ਆ ਲਿਆਈ ਮੈਂ ਸਾਢੇ ਚਾਰ ਸੌ ਦਾ ਘਰ ਪਾਉਣ ਵਾਲਾ ਸੂਟ ਬਿਨਾਂ ਦੁਪੱਟੇ ਤੋਂ, ਬਹੁਤ ਸੋਹਣਾ ਹੈ ਆਹ, ਇਹਦਾ ਰੰਗ ਵੀ ਨਹੀਂ ਉਤਰਦਾ, ਫਟਣ ਵਾਲਾ ਵੀ ਨਹੀਂ ਹੈ ਛੇਤੀ, ਮਸਲੀਨ ਦਾ ਸੂਟ ਆ। ਤੇ ਦੂਜਾ ਮੈਂ ਆ ਲੈ ਕੇ ਆਈ ਆ, ਆ ਦੇਖੋ, ਆਹ ਸੋਹਣਾ।
ਹੂੰ
ਅੱਛਾ, ਇਹ ਬਾਹਾਂ ਵਾਲਾ ਦੂਜਾ ਹੈ, ਠੀਕ ਹੈ ਠੀਕ ਹੈ, ਸੋਹਣਾ ਹੀ ਵੱਜਣਗੀਆਂ, ਸਿਲਾਈ ਹੋਇਆ ਬਈ ਹੈ ਨਾ।
ਇਹਦਾ ਸਿਉਣਾ ਹੀ ਵੱਜਣਗੀਆਂ।
ਕਟਿੰਗ ਹੋਈ ਵੀ ਆ।
ਹਾਂ, ਆਹ ਦੇਖੋ ਗਲੇ ਤੇ ਹੈ, ਗਲੇ ਤੇ ਥੱਲੇ ਤੇ ਉਹ ਲੱਗੂਗੀ ਥੋੜੀ ਜਿਹੀ ਪੱਟੀ, ਜੇ ਉੱਚਾ ਹੋਇਆ ਫਿਰ ਨਹੀਂ ਲੱਗਦੀ ਨਾ, ਵੀ ਆਹ ਚੀਜ਼ ਜੇ ਉੱਚੀ ਹੋਈ ਫਿਰ ਨਹੀਂ ਲੱਗਦੀ, ਵੀ ਗਲੇ ਜਿੰਨੀ ਹੋਈ।
ਉੱਚਾ ਤਾਂ ਨਹੀਂ ਹੈਗਾ। ਨਾ ਦੇਖੋ ਨੀਵੇਂ ਦਾ ਹੋਊਗਾ।
ਹਾਂ, ਫਿਰ ਉਰੇ ਪੱਟੀ ਲੱਗੂਗੀ ਕਿਉਂਕਿ ਆਹ ਔਰਗੈਂਜ਼ਾ ਦੀ ਕਢਾਈ ਹੋਈ ਵੀ ਆ। ਆ ਦੇਖੋ ਕਲਰ ਬਹੁਤ ਸੋਹਣਾ ਇਹਦਾ, ਆਹ ਚੁੰਨੀ ਹੈ ਇਹਦੀ, ਸਾਫ ਸਲਵਾਰ ਹੈ। ਇਹ ਹੈਗਾ ਇਹ ਸਾਢੇ ਛੇ ਸੌ ਦਾ, ਠੀਕ ਹੈ, ਸਾਢੇ ਛੇ ਸੌ ਦਾ, ਠੀਕ ਹੈ, ਸਾਢੇ ਛੇ ਸੌ ਦਾ ਸੂਟ ਹੈ। ਆਹ ਦੇਖੋ ਪਿੱਛੇ।
ਆਹ ਸਲਵਾਰ ਹੈ। ਆਹ ਸਲਵਾਰ ਹੈ।
ਇਹਦੇ ਬਾਅਦ ਇੱਕ ਸੂਟ ਆ ਲੈ ਕੇ ਆਈ ਆ, ਇਹ ਹੈਗਾ ਸ਼ਿਮਰ ਕਾਟਨ। ਸ਼ਿਮਰ ਕਾਟਨ ਦੇ ਸੂਟ ਹੈ ਜਿਹੜੇ ਆਹ ਨਵੇਂ ਆਏ ਆ, ਇਹ ਹੈਗੇ ਆ ਛੇ ਛੇ ਸੌ ਦੇ, ਛੇ ਸੌ ਸੌ ਦੇ ਆ। ਬਹੁਤ ਸੋਹਣਾ ਇਹ ਕੱਪੜਾ ਦੇਖੋ, ਗਾੜਾ ਹੈ, ਬਿਨਾਂ ਦੁਪੱਟੇ ਤੋਂ ਹੈ ਇਹ ਸੂਟ, ਛੇ ਛੇ ਸੌ ਦੇ, ਸ਼ਿਮਰ ਕਾਟਨ,
ਹਾਂ, ਇਹ ਰੰਗ ਸੋਹਣਾ।
ਠੀਕ ਹੈ।
ਹਾਂ
ਬਹੁਤ ਸੋਹਣੇ ਬਹੁਤ ਸੋਹਣੇ ਸੂਟ ਆ ਆਹ, ਮਤਲਬ ਛੇਤੀ ਫਟਣ ਵਾਲਾ ਕੱਪੜਾ ਨਹੀਂ ਹੈਗਾ, ਇਹ ਨਵੇਂ ਆਏ ਆ ਹੁਣੇ। ਫਿਰ ਆ ਲੈ ਕੇ ਆਈ ਆ ਇੱਕ, ਤੇ ਦੂਜਾ ਆ ਲਓ ਤੁਹਾਡਾ, ਇਹ ਚੱਕਰੀਆਂ ਦਾ ਸੂਟ ਨੇੜੇ ਤੇ ਇਹ ਕਢਾਈ ਵਾਲਾ ਸੂਟ ਹੈ। ਇਹ ਸੂਟ ਕੱਢਿਆ ਹੋਇਆ ਸਾਰਾ, ਆਹ ਦੁਪੱਟਾ ਇਹਦਾ, ਠੀਕ ਹੈ, ਮਸ਼ਲੀਨ ਦਾ ਇਹਦਾ ਦੁਪੱਟਾ ਏ, ਪਿਓਰ ਮਸ਼ਲੀਨ ਦਾ ਸੂਟ ਆ।
ਠੀਕ ਹੈ।
ਤੇ ਲਾਈਨਿੰਗ ਇਹਨੂੰ ਲੱਗਦੀ ਨਹੀਂ, ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ। ਇਸ ਵਾਰ ਅਸੀਂ ਲਾਈਨਿੰਗ ਵਾਲਾ ਕੋਈ ਸੂਟ ਨਹੀਂ ਲਿਆਏ, ਤੁਹਾਡੇ ਤਿੰਨ ਸੂਟ ਆ, ਤਿੰਨੇ ਤੇ ਲਾਈਨਿੰਗ ਨਹੀਂ ਲਿਆਏ। ਸਾਰਿਆਂ ਦੇ ਰੰਗ ਵੀ ਅੱਡ ਅੱਡ ਲੈ ਕੇ ਆਏ ਆ। ਆਹ ਦੇਖੋ ਦੂਰ ਤੇ ਦਿਖਾ,
ਆਏ ਪਾਣੀ ਕਿਤੇ ਹਾਲ ਆ।
ਆਹ ਦੇਖੋ ਇਹ ਸੂਟ ਸ਼ਿਮਰ ਦਾ ਦੁਪੱਟਾ, ਇਹ ਬਾਰਾਂ ਸੌ ਦਾ ਸੂਟ ਹੈ। ਠੀਕ ਹੈ, ਬਾਰਾਂ ਸੌ ਦਾ ਸੂਟ ਹੈ ਇਹ। ਬਹੁਤ ਸੋਹਣਾ ਸੂਟ ਹੈ, ਦੇਖ ਲਓ। ਠੀਕ ਆ, ਲਓ ਫਿਰ ਤੈਅ ਲਾਈ ਜਾਓ। ਇਹ ਤੋਂ ਬਾਅਦ ਇਹ ਹੈਗਾ ਹੁਣ ਮੇਰਾ ਮਸਟਰਡ ਯੈਲੋ, ਸਰੋਂ ਰੰਗਾ। ਆਹ ਸੂਟ ਮੈਨੂੰ ਨਾ ਪਹਿਲੀ ਵਾਰ 'ਚ ਪਸੰਦ ਆ ਗਿਆ ਤਾਂ। ਆਹ ਵਾਲੀ ਫੋਟੋ ਹੈ ਇਹਦੀ, ਬਹੁਤ ਸੋਹਣਾ ਸੂਟ ਹੈ। ਦੇਖੋ, ਇਹ ਵੀ ਮਸਲੀਨ ਦਾ ਏ, ਇਹਨੂੰ ਵੀ ਕੋਈ ਉਹ ਨਹੀਂ ਲੱਗਦੀ ਦੂਰ ਤੋਂ ਕੋਈ ਹੋਰ। ਆ ਦੇਖੋ, ਇਹਨੂੰ ਵੀ ਕੋਈ ਲਾਈਨਿੰਗ ਨਹੀਂ ਲੱਗਦੀ। ਤੈਹਾਂ ਇੰਨੀਆਂ ਸੋਹਣੀਆਂ ਲਾਈ ਵੀਆਂ ਨਾ, ਵੀਡੀਓ ਕਰਕੇ ਖੋਲਣੇ ਪੈ ਰਹੇ ਆ, ਨਹੀਂ ਤਾਂ ਜੀ ਨਹੀਂ ਕਰਦਾ ਖੋਲਣ ਨੂੰ। ਆ ਦੇਖੋ, ਬਹੁਤ ਸੋਹਣੇ ਸੂਟ ਹੈ, ਬਹੁਤ ਸੋਹਣੇ। ਆ ਦੇਖੋ, ਹਾਂ, ਇਹ ਵੀ ਮਸ਼ਲੀਨ ਦਾ ਦੁਪੱਟਾ ਇਹਦੇ ਨਾਲ ਦਾ।
ਟੱਪਾ ਹੈ ਨਾ।
ਤੇ ਦੂਜਾ ਤੀਜਾ ਸੂਟ ਮੇਰਾ ਆਹ ਵਾਲਾ ਏ। ਆਹ ਵਾਲਾ ਸ਼ਰਟ ਦਾ ਕੱਪੜਾ ਏ, ਆਹ ਸ਼ਰਟ ਦਾ ਕੱਪੜਾ ਦੇਖੋ, ਤੇ ਆਹ ਸਲਵਾਰ ਹੈ। ਇਹਦੇ ਨਾਲ ਦੀ ਮੈਂ ਚੁੰਨੀ ਮੰਗੀ ਤੀ, ਚੁੰਨੀ ਮਿਲੀ ਨਹੀਂ। ਉਹ ਕਹਿੰਦੇ ਅਸੀਂ ਚੁੰਨੀ ਨਹੀਂ ਦਿੰਦੇ, ਸਿਰਫ ਸ਼ਰਟ ਹੀ ਸ਼ਰਟ ਦਿੰਦੇ ਆ, ਵੀ ਚੁੰਨੀ ਨਹੀਂ ਮਿਲਦੀ ਹੈਗੀ। ਮੈਂ ਚੁੰਨੀ ਮੰਗੀ ਤੀ ਵੀ ਚੁੰਨੀ ਵੀ ਬਹੁਤ ਸੋਹਣੀ ਲੱਗੂ ਜੇ ਆਹੀ ਮਿਲ ਜੂ ਹਨਾ, ਉਹਨਾਂ ਨੇ ਦਈ ਨਹੀਂ ਹੈਗੀ ਪਰ। ਲਓ ਜੀ, ਹੁਣ ਨਾ ਮੈਂ ਤੈਅ ਲਾ ਰਹੀ ਹਾਂ, ਤੇ ਤੈਅ ਹੁਣ ਬਸ ਤੈਅ ਨਾ ਜਿਹੜੀ ਉੱਥੇ ਦੁਕਾਨਾਂ 'ਚ ਲਾਈ ਵੀ ਹੁੰਦੀ ਆ, ਉਹ ਤੈਅ ਤਾਂ ਨਹੀਂ ਲੱਗਦੀ ਹੈਗੀ, ਪਰ ਤੈਅ ਮਤਲਬ ਹੁਣ ਮੇਰੇ ਤੋਂ ਚਲੋ ਜਿਹੀ ਜੀ ਹੈਗੀ ਆ ਲਾ ਕੇ ਰੱਖ ਦੂੰਗੀ, ਕਿਉਂਕਿ ਸਿਲਾਈ ਕਰਨੇ ਦੇਣੇ ਆ ਮੈਂ ਸਾਰੇ। ਜਿਵੇਂ ਤੁਹਾਨੂੰ ਦੱਸਿਆ ਵੀ ਮੇਰੇ ਕੋਲ ਸੂਟ ਇੰਨੇ ਹੈ ਨਹੀਂ ਪਾਉਣ ਨੂੰ, ਇਸ ਲਈ ਮੈਂ ਹੁਣ ਸਾਰੇ ਸੂਟ ਇਹ ਸਿਲਾਈ ਕਰਨ ਨੂੰ ਦੇ ਦੂੰਗੀ। ਤੇ ਜਿਵੇਂ ਹੁਣ ਮੈਂ ਪਹਿਲਾਂ ਰੇਟ ਹੈ ਨਾ ਤੁਹਾਨੂੰ ਇੱਕ ਵਾਰ ਫੇਰ ਦੁਬਾਰਾ ਦੱਸ ਦਿੰਦੀ ਹਾਂ ਹੈ ਨਾ, ਫਿਰ ਤੁਸੀਂ ਦੁਬਾਰਾ ਕਰਕੇ ਪੁੱਛੋ। ਨੇੜੇ ਤੇ ਦਿਖਾਇਓ ਸੂਟ, ਦੇਖੋ ਬਹੁਤ ਜ਼ਿਆਦਾ ਸੋਹਣੇ ਨੇ। ਇਹ ਹੈਗਾ ਬਾਰਾਂ ਸੌ ਦਾ ਸੂਟ, ਤਮੰਨਾ ਬ੍ਰਾਂਡ ਦਾ ਸੂਟ ਹੈ। ਸੂਟ ਬਹੁਤ ਸੋਹਣਾ ਹੈ, ਹੱਥ ਲਾਏ ਤੇ ਮਤਲਬ ਮਲਾਈ ਵਰਗਾ ਲੱਗਦਾ ਬਿਲਕੁਲ। ਤੇ ਇਹ ਜਿਹੜਾ ਮੇਰਾ ਹੈਗਾ ਇਹ ਸਾਢੇ ਨੌ ਸੌ ਦਾ ਸੂਟ ਹੈ। ਜਿਹੜੀ ਇਹ ਸ਼ਰਟ ਹੈ ਨਾ, ਚਨੌਨ ਦਾ, ਚਨੌਨ ਦੀ ਸ਼ਰਟ ਹੈ, ਸਾਫ ਸਲਵਾਰ ਹੈ। ਮੈਨੂੰ ਚਨੌਨ ਦਾ ਇੱਦਾਂ ਦੁਪੱਟਾ ਉਹਨਾਂ ਨੇ ਦਿਆ ਨਹੀਂ, ਕਹਿੰਦੇ ਵੀ ਸੂਟ ਸਾਡਾ ਖਰਾਬ ਹੋ ਜਾਊਗਾ ਵੀ। ਫਿਰ ਮੈਂ ਚਨੌਨ ਦੇ ਦੁਪੱਟੇ ਅਸੀਂ ਲੈ ਕੇ ਆਏ, ਉਹ ਮੈਂ ਡਾਈ ਕਰਵਾ ਕੇ ਲੇਸ ਲਾ ਕੇ ਤੁਹਾਡਾ ਰੈਡੀ ਹੋਊਗਾ ਜਿੱਦਾਂ ਵੀ, ਉਹ ਤੁਹਾਨੂੰ ਦਿਖਾਉਂਗੀ ਜ਼ਰੂਰ। ਤੇ ਇਹ ਤੋਂ ਬਾਅਦ ਹੈਗਾ ਮੰਮੀ ਦਾ ਚੱਕਰੀਆਂ ਦਾ ਸੂਟ ਹੈ। ਪੂਰੀ ਤਰ੍ਹਾਂ ਤੁਹਾਨੂੰ ਖੋਲ ਕੇ ਵੀਡੀਓ 'ਚ ਮੈਂ ਦਿਖਾ ਚੁੱਕੀ ਹਾਂ। ਇਹ ਵੀ ਹੈ, ਇਹ ਹੈਗਾ ਤਮੰਨਾ ਬ੍ਰਾਂਡ ਦਾ, ਇਹ ਬਾਰਾਂ ਸੌ ਦਾ ਸੂਟ ਹੈ। ਤੇ ਇਹ ਵੀ ਸੂਟ ਇੱਕ ਮੈਂ ਲੈ ਕੇ ਆਈ ਹਾਂ ਕਾਟਨ, ਸ਼ਿਮਰ ਕਾਟਨ ਦਾ। ਤੇ ਇਹ ਹੈਗਾ ਇਹ ਆਪਣਾ ਪਤਾ ਨਹੀਂ ਭੁੱਲ ਗਈ ਫੇਰ, ਪਤਾ ਨਹੀਂ ਛੇ ਸੌ ਦਾ, ਪਤਾ ਨਹੀਂ ਸੱਤ ਸੌ ਦਾ, ਸਾਢੇ ਛੇ ਸੌ ਦਾ ਨਹੀਂ, ਸੱਤ ਸੌ ਦਾ ਕਹਿ ਰਹੀ ਤੀ, ਪਤਾ ਨਹੀਂ।
ਸਾਢੇ ਛੇ ਸੌ ਦਾ ਕਹਿ ਰਹੀ ਸੀ। ਹਾਂ ਹਾਂ। ਨਾ ਜਾਂ ਤਾਂ ਪਹਿਲਾਂ
ਪਲੀਜ਼ ਉਹ ਨਾ ਕਰਿਓ ਵੀ ਮੈਂ ਗਲਤ ਉੱਪਰ ਰੇਟ ਥੱਲੇ ਦੱਸਤਾ। ਜਿਹੜਾ ਮੈਂ ਸ਼ੁਰੂਆਤ 'ਚ ਦੱਸਿਆ ਉਹ ਮੇਰੇ ਯਾਦ ਸੀਗਾ, ਉਹ ਵੀਡੀਓ ਪਿੱਛੇ ਕਰਕੇ ਦੇਖ ਲਿਓ।
ਸਾਢੇ ਛੇ ਸੌ ਮੈਨੂੰ ਨਾ ਮੈਨੂੰ ਯਾਦ ਆ, ਸਾਢੇ ਛੇ ਸੌ ਕਹਿ ਰਿਹਾ ਤਾ।
ਅੱਛਾ, ਤੇ ਇਹ ਇਹ ਜਿਹੜਾ ਹੈਗਾ ਸਾਢੇ ਤਿੰਨ ਸੌ ਦਾ ਦਿਆ ਉਹਨਾਂ ਨੇ ਮੈਨੂੰ, ਕਿਉਂਕਿ ਕਾਟਨ ਖਤਮ ਹੋ ਗਏ ਸੀਗੇ ਸੂਟ।
ਹੂੰ।
ਉਹ ਵੈਸੇ ਇਹ ਕਹਿੰਦੇ ਸਾਢੇ ਪੰਜ ਸੌ ਦਾ ਏ, ਨਾ ਸਾਢੇ ਚਾਰ ਸੌ ਦਾ ਦਿਆ ਏ। ਉਹ ਕਹਿੰਦੇ ਹੈ ਅਸੀਂ ਸਾਢੇ ਪੰਜ ਪੰਜ ਛੇ ਛੇ ਸੌ ਦੇ ਵੇਚੇ ਆ ਵਿਦਆਊਟ ਦੁਪੱਟਾ।
ਤੇ ਇਹ ਇਹ ਸੂਟ ਹੈ ਜਿਹੜਾ, ਇਹ ਵੀ ਮੈਂ ਤੁਹਾਨੂੰ ਪੂਰਾ ਵੀਡੀਓ 'ਚ ਦਿਖਾਇਆ ਏ। ਯੂਵੀ ਆਬੂ ਆਲੂ ਸਿੱਟ ਗਿਆ।
ਹੂੰ।
ਤੇ ਇੱਧਰ ਇਹ ਸੂਟ ਵੀ ਬਹੁਤ ਸੋਹਣਾ ਏ। ਇਹ ਤਾਂ ਸਾਢੇ ਛੇ ਸੌ ਦਾ, ਇਹ ਵਾਲਾ ਹੀ ਸਾਢੇ ਛੇ ਸੌ ਦਾ ਇਹ ਹੈ।
ਅੱਛਾ ਜੀ।
ਹਾਂ, ਇਹ ਵਾਲਾ ਸਾਢੇ ਛੇ ਸੌ ਦਾ। ਤੇ ਤੁਹਾਨੂੰ ਸਾਰੇ ਸੂਟਾਂ ਵਿੱਚੋਂ ਕਿਹੜਾ ਸੂਟ ਪਸੰਦ ਆਇਆ ਤਾਂ ਮੈਨੂੰ ਦੱਸਿਓ। ਜੇ ਸਾਰੇ ਸੋਹਣੇ ਨੇ ਤਾਂ ਸਾਰੇ ਦੱਸਿਓ। ਤੇ ਉਹ ਇਹ ਕਰਵਾ ਚੌਥ ਦਾ ਜਿਹੜਾ ਮੇਲਾ ਲੱਗ ਰਿਹਾ ਹੈ, ਡਿਸਕਾਊਂਟ ਤੇ ਵਧੀਆ ਰੇਟ ਹੈ, ਸਾਰੇ ਸੂਟ ਵੀ ਬਹੁਤ ਵਧੀਆ ਹੈ। ਅਸੀਂ ਹਮੇਸ਼ਾ ਜਾਂਦੇ ਆ। ਦੇਖੋ, ਵੀਡੀਓ ਵੀ ਬਣਾਈ ਹੈ ਤਾਂ ਵੀਡੀਓ ਪੂਰੀ ਤਰ੍ਹਾਂ ਦੇਖਿਓ, ਮਤਲਬ ਵੀ ਜੇ ਤੁਹਾਨੂੰ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਕਮੈਂਟ ਕਰਿਓ, ਪੁੱਛੋ, ਤੁਹਾਨੂੰ ਕਮੈਂਟਾਂ 'ਚ ਸਾਰੇ ਜਵਾਬ ਦਿੱਤੇ ਜਾਣਗੇ, ਹਨਾ। ਚਲੋ ਲਓ ਜੀ, ਹੁਣ ਸ਼ਾਮ ਦਾ ਹੋ ਗਿਆ ਰੋਟੀ ਦਾ ਟਾਈਮ। ਤੇ ਅੱਜ ਨਾ ਅਸੀਂ ਸਾਗ ਹੈ ਨਾ ਸਾਡਾ ਥੋੜਾ, ਸਵੇਰੇ ਅਸੀਂ ਤੜਕ ਲਿਆ ਤਾਂ ਹਨਾ, ਫਿਰ ਥੋੜਾ ਜਿਹਾ ਹੀ ਬਚਿਆ ਹੀ ਹੁਣ। ਫਿਰ ਮੈਨੂੰ ਲੱਗਦਾ ਸੇਵੀਆਂ ਹੋਰ ਟੁੱਟਣਗੀਆਂ, ਲੰਬੀਆਂ ਜ਼ਿਆਦੇ ਹੈ, ਲੰਬੀਆਂ ਜ਼ਿਆਦੇ ਹੋਰ ਭੁਰਨਗੀਆਂ, ਛੋਟੀਆਂ ਹੋਣਗੀਆਂ, ਫਿਰ ਇਹ ਟੁੱਟਦੀਆਂ ਹੀ ਨਹੀਂ ਅੰਦਰ। ਅੱਜ ਅਸੀਂ ਫੇਮੀਆਂ ਕਰ ਰਹੇ ਹਾਂ ਜਿਹੜੀਆਂ ਮੁੱਲ ਦੀਆਂ ਆਹ ਸੇਮੀ ਫੇਮੀਆਂ ਮੈਨੂੰ ਵੀ ਬਹੁਤ ਸਵਾਦ ਲੱਗਦੀਆਂ।
ਟੀਵੀ ਲਾ ਕੇ ਪਟਾਕਾ।
ਮੈਂ ਦੂਈਆਂ ਘੱਟ ਖਾਂਦੀ ਹਾਂ ਜਿਹੜੀਆਂ ਗੜਬੜਿਆਂ ਨੂੰ ਬਣਦੀਆਂ ਏ, ਮੈਂ ਆਹ ਸੇਮੀਆਂ ਜ਼ਿਆਦਾ ਖਾਂਦੀ ਹਾਂ।
ਉਹ ਫਿਰ ਆਪਣੇ ਘਰ ਦੀਆਂ ਹੁੰਦੀਆਂ ਨੇ।
ਉਹ ਕਰਦੀਆਂ ਮੋਟੀਆਂ ਮੋਟੀਆਂ ਹੁੰਦੀਆਂ, ਉਹ ਨਹੀਂ ਮੈਨੂੰ ਪਸੰਦ ਆ।
ਬਸ ਹੁਣ ਤਾਂ ਟੋਟੇ ਹੋ ਗਏ।
ਬਸ ਆਪਾਂ ਹੀ ਤਿੰਨ ਜਾਣੇ ਨਾ, ਇੰਨੀ ਕੁ ਦਹੀਂ ਪਾ ਲਾ।
ਹਾਂ,
ਤਿੰਨ ਲੱਸੀ
ਤੁਸੀਂ, ਮੈਂ, ਪਾਪਾ, ਬਲਵਿੰਦਰ।
ਲੱਸੀ ਨੂੰ ਇੰਨਾ ਕੁ
ਆ ਐਸ ਆ ਸੇਮੀਆਂ ਖਾਊਂਗੀ ਹੁਣ ਮੈਂ। ਪਹਿਲਾਂ ਕੌਫੀ ਪੀਣੀ ਤੀ ਰਾਤ ਨੂੰ, ਹੁਣ ਨਹੀਂ ਮੈਂ ਪੀਂਦੀ।
ਬਸ ਬਾਲੀ ਦੇ ਕੇ ਬੰਦ ਕਰ ਦੂੰਗੀ।
ਹਾਂ, ਚੀਨੀ ਪਾਈ ਹੋਈ ਆ, ਪਾਤੀ।
ਹਾਂ, ਕਹਿੰਦੀ ਮੈਂ ਪਾਤੀ।
ਚਲੋ ਜੀ, ਹੁਣ ਇਹ ਨਾ ਬਸ ਢੱਕ ਕੇ ਰੱਖ ਦੇਣੀਆਂ, ਆਪੇ ਗਾੜੀਆਂ ਹੋ ਜਾਣਗੀਆਂ। ਇਹਨਾਂ ਦਾ ਆ ਫਾਇਦਾ ਹੁੰਦਾ। ਲਓ ਜੀ, ਰਾਤ ਦਾ ਹੁਣ ਵੱਜ ਗਏ ਅੱਠ ਦਾ ਟਾਈਮ ਹੋ ਗਿਆ। ਰੋਟੀ ਪਾਣੀ ਖਾ ਲਈ ਸਾਰਿਆਂ ਨੇ, ਕੰਮ ਸਾਡਾ ਸਾਰਾ ਨਿਬੜ ਗਿਆ ਤੇ ਬਸ ਹੁਣ ਅਸੀਂ ਵਿਹਲੇ ਹੀ ਬੈਠੇ ਆਂ। ਵਿਹਲੇ ਹੀ ਬੈ ਕੀ ਬੈਠਣਾ, ਹੁਣ ਵੀਡੀਓ ਦੀ ਐਡੀਟਿੰਗ ਕਰਨੀ ਹੈ ਤੇ ਬਸ ਰਾਤ ਨੂੰ ਫਿਰ ਜਿਹੜਾ ਅਸੀਂ ਸਾਰਾ ਕੰਮ ਨਿਬੇੜ ਕੇ ਰਾਤ ਨੂੰ ਐਡੀਟਿੰਗ ਵਗੈਰਾ ਕਰਦੇ
Hello guys.
Editing ਵਗੈਰਾ ਰਾਤ ਨੂੰ ਕਰਦੇ ਹੁੰਦੇ ਆ। ਤੇ ਸੂਟ ਤੁਹਾਨੂੰ ਜੇ ਸੂਟ ਤੇ ਸੂਟਾਂ ਦੇ ਰੇਟ ਜੇ ਪਸੰਦ ਆਏ ਤਾਂ Please video ਨੂੰ ਲਾਈਕ, ਸ਼ੇਅਰ, ਲਾਈਕ ਜ਼ਰੂਰ ਕਰਿਓ, ਸ਼ੇਅਰ ਵੀ ਕਰਿਓ, ਨਾਲ ਕਮੈਂਟ ਵੀ ਕਰਕੇ ਵੀ ਜ਼ਰੂਰ ਦੱਸਿਓ, ਕਿਉਂਕਿ ਅੱਗੇ ਮਤਲਬ ਵੀ ਅਸੀਂ ਵੀ ਹੈ ਨਾ ਵੀ ਹੌਲੀ ਹੌਲੀ ਆਪਣਾ ਕੰਮ ਵੀ ਸ਼ੁਰੂ ਕਰਾਂਗੇ, ਵੀ ਤੁਹਾਨੂੰ ਚੰਗੇ ਰੇਟਾਂ 'ਤੇ ਵੀ ਵਧੀਆ ਕੁਆਲਿਟੀ ਦੇ ਸੂਟ ਦਈਏ, ਹੈ ਨਾ।
Hello guys.
ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਵੀ ਜਿੱਕਣਾ ਅਸੀਂ ਅਸੀਂ ਆਪਣੇ ਵੀ ਫਾਇਦਾ ਦੇਖ ਕੇ ਹੈ ਨਾ ਵੀ ਹਾਂ ਵੀ ਹੈ ਨਾ ਵੀ ਰੇ ਸੂਟ ਵੀ ਵਧੀਆ ਲਈਏ, ਰੇਟ ਵੀ ਠੀਕ ਹੋਵੇ, ਅਤੇ ਵੀ ਜਿੱਦਾਂ ਸਾਨੂੰ ਫਾਇਦਾ ਹੁੰਦਾ ਏ ਵੀ ਅਸੀਂ ਤੁਹਾਨੂੰ ਵੀ ਫਾਇਦਾ ਕਰੀਏ। ਤਾਂ ਅੱਗੇ ਅੱਗੇ ਦੇਖਦੇ ਹਾਂ ਵੀ ਅਸੀਂ ਵੀ ਵੀ ਫਿਰ suit ਰੱਖਣੇ ਸ਼ੁਰੂ ਕਰਾਂਗੇ ਤਾਂ ਕਿ ਤੁਹਾਨੂੰ ਵੀ ਫਾਇਦੇ ਨਾਲ ਸੂਟ ਦਈਏ।
Hello guys.
ਤਾਂ ਜੇ ਪਸੰਦ ਆਏ ਆਉਂਦੇ ਹੋਈਏ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ, ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਪੂਰਾ ਵਲੌਗ ਜ਼ਰੂਰ ਦੇਖਿਓ। ਅਤੇ ਹੁਣ ਮਿਲਾਂਗੇ ਆਪਾਂ ਅਗਲੇ ਵਧੀਆ ਜਿਹੇ ਵਲੌਗ 'ਚ।